ਲੈ ਵੀ ਸੱਜਣੋ, ਅੱਜ ਆਪਾਂ ਨਾ ਪਹੁੰਚੇ ਹੋਏ ਆ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਬਾਈ ਕਾਲੇ ਕੋਲੇ ਪਹੁੰਚਿਆ। ਤਿੰਨ ਝੋਟੀਆਂ ਦਿਖਾ ਦਾਂਗੇ। ਇੱਕ ਨੰਬਰ ਤੇ ਗੱਬਣ ਤੇ ਦੋ ਨੰਬਰ ਤੇ ਤੋਕੜ ਗੱਬਣ ਤੇ ਤਿੰਨ ਨੰਬਰ ਤੇ ਵੀ ਯਾਰ ਝੋਟੀ ਤੋਕੜ ਗੱਬਣ ਆ ਗਈ, ਬਹੁਤ ਕਮਾਲ ਦੀ, ਮਗਰ ਕੱਟੀ। ਗੱਲਬਾਤ ਬਾਈ ਨਾਲ ਕਰਾ ਦਾਂਗੇ। ਹੋਰ ਕਾਲੇ ਕਿਵੇਂ ਆ?
ਠੀਕ ਹੈ, ਵਧੀਆ ਵੀਰੇ, ਐਨ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ? ਕਿਵੇਂ ਆ ਕੰਮ?
ਕੰਮ ਠੀਕ ਹੈ, ਬਸ ਤੈਨੂੰ ਪਤਾ ਹੈ ਪਰ ਹੈ।
ਮਾਰੋ ਮਾਰ। ਆ ਜਾ ਉਰਾਂ ਨੂੰ ਆ ਜਾ, ਦੂਰ ਕਿਉਂ ਜਾਂਦਾ?
ਲੈ ਲੈ ਕੋਈ ਨਾ।
ਨੰਬਰ ਬੋਲ।
ਨੰਬਰ ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ। ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ। ਦੋ ਅੱਜ ਤੋਕੜ ਗੱਬਣ ਰਹਿਣਗੀਆਂ।
ਦੋ ਤੋਕੜਾਂ ਗੱਭਣਾਂ, ਇੱਕ ਗੱਭਣ ਝੋਟੀ ਹਾਜ਼ਰ, ਪੰਜ ਚਾਰ ਦਿਨ ਲੈਂਦੀ ਹੈ।
ਇੱਕ ਤਾਂ ਤੋਕੜ ਗੱਬਣ ਹੈਗੀ ਆ ਬਾਈ ਚੈੱਕ ਪਾਸ, ਇੱਕ ਚੈੱਕ 'ਚ ਨਹੀਂ ਆਉਂਦੀ।
ਇੱਕ ਚੈੱਕ 'ਚ ਨਹੀਂ ਹੈਗੀ।
ਝੋਟੀ ਬਹੁਤ ਵੱਡੀ ਆ, ਮਗਰ ਕੱਟੀ ਆ। ਫਿਰ ਭਰਾ ਕਮੈਂਟ ਲੱਗ ਜਾਂਦਾ ਕਰਨ ਵੀ ਤੂੰ ਸਾਰੀਆਂ ਨੂੰ ਤੋਕੜ ਗੱਬਣ ਕਹਿ ਦਿੰਦਾ। ਗੱਬਣ ਨਾਲ ਤਾਂ ਐਡ ਕਰਨਾ ਪੈਂਦਾ ਵੀ ਗੱਬਣੇ ਕਰਾਈ ਹੋਈ ਆ।
ਹਾਂ,
ਇੱਕ ਚੈੱਕ ਪਾਸ 'ਚ ਆ, ਉਹਦਾ ਕਲੀਅਰ ਆ ਕੰਮ। ਤੇ ਇਹ ਬਾਈ ਕਹਿੰਦਾ ਆਉਂਦੀ ਨਹੀਂ ਚੈੱਕ 'ਚ। ਇਹਦਾ ਰੇਟ ਬਾਈ ਨਾਲ ਉਦਾਂ ਦਾ ਕਰ ਲਿਓ, ਉਦਾਂ ਦਾ ਸੌਦਾ ਕਰ ਲਿਓ। ਸ਼ੁਰੂਆਤ ਕਾਲੇ ਇੱਕ ਨੰਬਰ ਤੋਂ ਕਰ ਲਈਏ।
ਆ ਉਧਰੋਂ ਕਰ ਲੈ ਚਾਹੇ।
ਤੋਰ ਖੋਲ ਕੇ ਝੋਟੀ ਫਿਰ। ਸੂਆ ਕਿਹੜਾ ਸੂੰਦੀ ਆ?
ਦੂਜਾ ਵੀਰੇ
ਦੂਜਾ ਸੂਆ। ਕਿੰਨੇ ਦਿਨ ਕੱਢੂ?
ਕੱਢ ਜੂਗੀ ਪੰਜ ਸੱਤ ਪੰਜ ਚਾਰ ਦਿਨ। ਬਾਕੀ ਬਈ ਹਲ ਚੱਲ ਚ ਕਈ ਵਾਰੀ ਹਨਾ,
ਐਂ ਦੀ ਐਂ ਦੀ ਲਿਆਇਆ ਕਰ ਇੱਥੋਂ, ਐਂ ਦੀ ਲਿਆ ਕੇ ਲੈ ਜਾ ਕਰ।
ਬਾਕੀ ਹਲ ਚੱਲ ਚ ਪਹਿਲਾਂ ਵੀ ਸੁੱਪ ਸਕਦੇ ਕੋਈ ਹੂੰ।
ਠੀਕ ਆ ਗੱਲ ਆ। ਦਿਨ ਬਾਈ ਕਹਿੰਦਾ ਚਾਰ ਤੋਂ ਪੰਜ ਪੈਂਡਿੰਗ ਨੇ, ਵੀ ਜਿਹੜਾ ਭਰਾ ਲਿਜਾਂਦਾ ਕਈ ਵਾਰੀ ਪਸ਼ੂ ਹੈ ਨਾ ਜਗ੍ਹਾ ਬਦਲ ਕੇ ਵੀ ਛੇਤੀ ਸੂ ਪੈਂਦਾ, ਤੇ ਕਈ ਵਾਰੀ ਕੰਮ ਸੱਜਣੋ ਇਹ ਹੋ ਜਾਂਦਾ ਵੀ ਯਾਰ ਗੱਡੀ ਗੁੱਡੀ 'ਚ ਚੜ ਕੇ ਵੀ ਛੇਤੀ ਸੂ ਪੈਂਦਾ।
ਬਾੜ ਬੂੜ ਸਫ਼ਰ ਕਰਕੇ ਵੀ
ਇੱਥੋਂ ਘਰੀ ਥਣ ਲੇਵੇ ਤੇ ਮਾਰਦੀ ਕੈਮਰਾ, ਥਣ ਥੁਣ ਤਾਂ ਚੰਗਾ ਲੱਗਿਆ।
ਸਫ਼ਰ ਸੁਫਰ ਦਾ ਬਣ ਗਿਆ ਬਾਈ, ਸਾਰੇ ਪਾਸੋਂ ਐਨ ਓਕੇ ਹੈ।
ਘੇਰਾਂ ਹੋਰ ਕਮਾ ਦੇ ਫਿਰ। ਕਿੰਨੇ ਕਿੰਨੇ ਦੁੱਧ ਦੀ ਰਿਪੋਰਟ ਆ?
ਥੋੜ੍ਹਾ ਜਿਹਾ ਭਲਾਂ ਚ ਹੈਗੀ ਝੋਟੀ। ਦੁੱਧ ਵੀਰੇ ਪੰਦਰਾਂ ਕਿਲੋ ਦੁੱਧ ਦੀ ਐਨ ਰਿਪੋਰਟ ਹੈ ਇਹਦੀ, ਵਧੀਆ ਦੇਊਗੀ ਪੱਕਾ ਆਰਾਮ ਨਾਲ, ਆਰਾਮ ਨਾਲ।
ਪੰਦਰਾਂ ਕਿਲੋ ਦੇ ਦੂਗੀ ਹੈਂ? ਮੈਂ ਕਿਹਾ ਭਰਾ ਕਮੈਂਟ ਲੱਗ ਜਾਂਦੇ ਨੇ ਕਰਨ ਵੀ ਯਾਰ ਅੱਜ ਕੱਲ ਹਰੇਕ ਪੰਦਰਾਂ ਸੋਲਾਂ ਕਹਿੰਦਾ, ਘੱਟ ਘੱਟ ਕਹਿੰਦੀ ਨਹੀਂ।
ਬਾਈ ਦੇਖ ਕਹੀ ਜਾਂਦਾ ਆਪਣਾ ਦਾ ਆਪਣਾ ਨਹੀਂ ਕਦੇ, ਮੈਂ ਤੈਨੂੰ ਪਤਾ ਵੀ ਆਪਾਂ ਤਾਂ ਉਹਨਾਂ ਕਹਿ ਕੇ ਵੇਚਣਾ, ਦਸ ਵਾਲੀ ਦਸ ਵਾਲੀ ਕਹਿ ਕੇ ਵੇਚਾਂਗੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਇਹ ਇੱਥੋਂ ਜੇ ਘੁਮਾ ਲਾ ਐ ਨੂੰ ਤੇ ਇੱਥੋਂ ਗਹਿਰੀ ਮਾਰਦੀ ਸਿੰਗਾਂ ਤੇ ਕੈਮਰਾ, ਫੇਸ ਕੁਆਲਿਟੀ ਤੇ, ਤੇ ਨਾਲੇ ਦਿਖਾ ਦੀ ਯਾਰ ਥਣ ਲੇਵੇ। ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਪਾਸਾ ਪੂਸਾ ਤਾਂ ਨਹੀਂ ਕਰਦੀ ਕਿਸੇ ਪਾਸੇ।
ਪਾਸਾ ਹੋਇਆ ਤਾਂ ਆਪਣੀ ਹੈ ਭਲਾਂ ਚ ਝੋਟੀ ਬਹਿ ਜਾਣ ਝੋਟੀ ਨੂੰ, ਉਹ ਅੱਡ ਵੀਡੀਓ ਪਾ ਦਾਂਗੇ ਆਪਾਂ।
ਠੀਕ ਆ ਗੱਲ, ਠੀਕ ਆ ਠੀਕ ਆ। ਇਹ ਇੱਥੇ ਤਹੀਂ ਖੜਾ ਲਾ ਘੁਮਾ ਕੇ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ।
ਹਾਂ,
ਪੰਦਰਾਂ ਕਿਲੋ ਦੀ ਰਿਪੋਰਟ ਆ ਬਾਈ ਕਹਿੰਦਾ। ਤੇ ਕਾਲੇ ਜੇ ਕਿਸੇ ਨੇ ਗੱਬਣ ਲੈਣੀ ਹੋਈ ਥਣਾਂ ਥੁਣਾ ਦੀ ਓਟ ਦੇ ਦਾਂਗੇ।
ਥਾਣਾ ਦੀ ਆਪਾਂ ਚੇਪਾ ਖਿੱਚ ਕੇ ਲਿਆ, ਚੋਣ ਵਾਲਾ ਕੰਮ ਹੈ, ਜਿਵੇਂ ਕਹਿੰਦੇ ਬਾਲਟੀ ਧਰ ਕੇ ਹੈ, ਉਹ ਗਰੰਟੀ ਆਪਣੀ।
ਭਾਰ ਬੋਝ, ਭਾਰ ਬੋਝ ਗਾਰੰਟੀ ਰਹੂਗੀ।
ਹਾਂ, ਆਪਣੇ ਕੋਲੇ ਕਈ ਦਿਨ ਹੋ ਗਏ
ਗਾਰੰਟੀ ਓਨੀ ਦੇ ਦੀ ਜਿੰਨੀ ਗਾਰੰਟੀ ਪੂਰੀ ਕਰ ਦਾਂਗੇ। ਰੋਕ ਲਾ ਝੋਟੀ।
GuRi, ਆਪਣੇ ਕੋਲੇ ਜੋ ਝੋਟੀ ਨੂੰ ਆਈ ਨੂੰ ਕਈ ਦਿਨ ਹੋ ਗਏ, ਵਿੱਚ ਆ ਡੈਥ ਉੱਥੀ ਹੋ ਗਈ, ਦੇਖ ਚਾਚੇ ਦੀ ਡੈਥ ਹੋ ਗਈ ਉਦੋਂ ਬਾਅਦ ਲਣਦਾਰ ਤੋਂ ਬਾਅਦ, ਹੁਣ ਉਧਰ ਕਰਕੇ ਥੋੜ੍ਹਾ।
ਠੀਕ ਆ ਗੱਲ, ਠੀਕ ਆ।
ਹਾਂ, ਤੇ ਪਤਾ ਗੱਲ ਕੀ ਹੈ, ਕਈ ਦਿਨ ਹੋ ਗਏ ਝੋਟੀ ਨੂੰ ਖੜੀ ਨੂੰ, ਔਰ ਚੋਣ ਚਾਣ ਮੋਟਾ ਜਮੀਆਂ ਨਾ ਉਂਗਲ ਵਰਗਾ।
ਹਾਂ ਲੈ ਚੱਲ ਚੱਲ। ਠੀਕ ਆ ਗੱਲ ਆ। ਗਾਰੰਟੀ ਮੈਂ ਇਹੀ ਕਹਣਾ ਹੁੰਦਾ ਵੀ ਯਾਰ ਗਾਰੰਟੀ ਦਿਆ ਕਰੋ ਉਨੀ ਕੁ ਜਿੰਨੀ ਕੁ ਪੁੱਗ ਜੇ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਬੰਦਾ ਵਿੱਚ ਤਾਂ ਇਹਦੇ ਵੜ ਹੀ ਨਹੀਂ ਸਕਦਾ।
ਹਾਂ
ਇੱਥੋਂ ਦਿਖਾ ਦੀ ਗਾਰੀ ਲੇਵਾ ਓਏ, ਲੇਵਾ ਸੋਹਣਾ ਬਣਾਊ, ਕਮਾਲ ਦਾ ਲੇਵਾ ਬਣਾਊਗੀ।
ਬਾਕੀ ਯਾਰ ਬਾਈ ਜਮੀ ਭੋਲੀ, ਉਹੀ ਮੈਂ ਗੱਲ ਕਹਿੰਦੀ ਵਿੱਚ ਮਤਲਬ ਕਿ ਹੁਣ ਇਹ ਲਾ ਲੈ ਚਾਹੇ ਅਗਲਾ ਗੱਭਣ ਕਰਕੇ ਲਵੇ, ਸੂਈ ਕਰਕੇ ਲਵੇ, ਚੋਕੇ ਨਾ।
ਚਬਾਈ ਦੀ ਪੋਲੀ ਆ ਕਾਲੇ ਹੈ। ਠੀਕ ਹੈ, ਠੀਕ ਆ ਗੱਲ।
ਹੁਣ ਵੀ ਇਹਦਾ ਮੁੱਲ ਤਾਂ ਡੇਢ ਲੱਖ ਰੁਪਈਏ, ਡੇਢ ਲੱਖ
ਕਿੰਨੇ ਪੈਸੇ ਹੂੰ ਇਹਦਾ ਮੁੱਲ ਹੈ? ਦੇਣੀ ਕਿੰਨੇ ਦੀ ਹੈ?
ਪੰਤਾਲੀ ਦੀ ਝੋਟੀ ਦੇ ਦਾਂਗੇ।
ਪੰਜ ਘਟਾ ਦਾਂਗੇ।
ਹਾਂ,
ਮਾੜੇ ਹੀ ਝੱਟ ਤੁਸੀਂ ਮਾਰ ਲਿਓ ਦੇਖਣ ਵਾਲੇ।
ਐਂ ਤਾਂ ਫਿਰ ਜੱਟ ਦਾ ਗੱਲ ਤਾਂ ਹੁਣ ਜਿਹੜਾ ਹੁਣ ਰੇਟ ਚੱਲ ਰਿਹਾ ਇਹ ਚੋਂ ਦੋ ਦੋ ਲੱਖ ਰੁਪਏ ਮੰਗਦੇ ਨੇ ਇਹ ਝੋਟੀਆਂ ਦਾ।
ਠੀਕ ਹੈ, ਠੀਕ ਹੈ ਗੱਲ।
ਹਾਂ, ਆਪਣਾ ਉਹੀ ਮਾਰਜਨ ਹੈ।
ਤੇ ਡੇਢ ਲੱਖ ਰੁਪਇਆ ਬਾਈ ਕਹਿੰਦਾ ਡਿਮਾਂਡ ਆ, ਦੇਣੀ ਆ ਸੱਜਣੋ ਇੱਕ ਲੱਖ ਤੇ ਪੰਤਾਲੀ ਦੀ। ਚਲੋ ਤਾਂ ਹਾਂ
ਬਾਕੀ ਕੋਈ ਗੱਲ ਨੀ, ਜੇ ਕੋਈ ਦੂਰ ਵਾਲਾ ਸੱਜਣ ਹੋਇਆ, ਕਿਰਾਇਆ ਭਾੜਾ ਜ਼ਿਆਦਾ ਲੱਗਦਾ ਹੈ ਬਾਈ, ਹੋਰ ਮਾਨਤਾਨ ਕਰ ਦਾਂਗੇ, ਹੋਰ ਕੀ ਹੈ।
ਠੀਕ ਹੈ ਗੱਲ। ਬਾਕੀ ਹਾਸੀਆਂ ਖੇਡੀਆਂ ਆਉਂਦੀਆਂ ਵੀਡੀਓ 'ਚ, ਤੇ ਬਾਕੀ ਪਸ਼ੂ ਵਿਕਣਾ ਹੁੰਦਾ ਪਸ਼ੂ ਦੇ ਰੇਟ ਨਾਲ ਹੀ ਕਾਲੇ ਹਨਾ, ਆ ਕੁਆਲਿਟੀ ਦੇ ਹਿਸਾਬ ਨਾਲ ਹੀ ਹੁੰਦਾ।
ਹਾਂ ਹਾਂ, ਨਾ ਕੋਈ ਨਾ। ਹਾਂ ਹਾਂ ਹਾਂ, ਬਾਕੀ ਇੱਕ ਚੀਜ਼ ਹੈ, ਇੱਕ ਚੀਜ਼ ਜ਼ਰੂਰ ਹੈ ਭਾ ਦੇਖ, ਜਿਵੇਂ ਹੁਣ ਲਾ ਲਾ ਵੀ ਪੂਰੇ ਅਸਮਾਨ ਤੇ ਨੇ ਇਸ ਟਾਈਮ ਆਪਣਾ।
ਹਾਂਜੀ ਠੀਕ ਆ। ਆ ਅੱਜ ਪੂਰਾ ਤੇਜ਼ ਆ ਕੰਮ।
ਹਾਂ, ਤੇਜ਼ ਹੈ ਕੰਮ ਆਪਣਾ, ਫਿਰ ਵੀ ਉਹੀ ਭਾਅ ਹੋਊਗਾ, ਉਹੀ ਮਾਰਜਨ ਨਾਲ ਡੰਗਰ ਵੇਚਦੇ ਆਪਾਂ।
ਠੀਕ ਆ ਗੱਲ।
ਹਾਂ,
ਇਹਦਾ ਲੈਣਾ ਇੱਕ ਲੱਖ ਤੇ ਪੰਤਾਲੀ। ਤੇ ਹੁਣ ਮਾਰਦੇ ਗਰੀ ਆ ਮੱਝ ਤੇ ਕੈਮਰਾ ਓਏ, ਵੱਡੀ ਬੁੱਢੀ ਦਾ ਬਾਲੀ ਆ, ਸਿੰਘ ਸਿੰਘ ਜ਼ਰੂਰ ਖੁੱਲਾ, ਪਰ ਉਦਾਂ ਕੁਆਲਿਟੀ ਵਾਲੀ ਆ।
ਇਹ ਸਾਢੇ ਤਿੰਨ ਮਹੀਨੇ ਦੀ ਹੋ ਗਈ ਚੱਕ 'ਚ, ਸਾਢੇ ਤਿੰਨ ਦੀ ਥਣ ਪਾਸ ਕਰਾ ਕੇ ਦਵਾਂਗੇ ਨਾ।
ਚੈੱਕ ਪਾਸ
ਦੁੱਧ ਨਾ ਦੁੱਧ ਨਹੀਂ ਦਿੰਦੀ ਵੀਰੇ,
ਦੁੱਧ ਦਿੰਦੀ ਆ, ਤੋਰ ਖੋਲ ਕੇ ਊਂ ਥਾਣੇ ਪਾਸ ਕਰਾਉਂਦੀ ਆ ਕਹ ਤਾਜੀ ਦਾ ਦੁੱਧ ਕਿੰਨਾ?
ਥਣ ਪਾਸ ਕਰਾਊਗੀ। ਚਬਾਈ ਚਬੂਈ ਵਧੀਆ ਹੈ ਜੀ।
ਤਾਜੀ ਦਾ
ਤਾਜੀ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਹੋਇਆ, ਸਾਰਾ ਰਿਕਾਰਡ ਬੰਦੇ ਦਾ ਨੰਬਰ ਦੇ ਕੇ ਬੰਦੇ ਨਾਲ ਫੇਰ ਸੌਦਾ ਕਰਾ ਦਾਂਗੇ ਆਪਾਂ।
ਅੱਛਾ ਤਸੱਲੀਆਂ ਕਰਾ ਦਾਂਗੇ।
ਹਾਂ, ਉਹ ਚੀਜ਼ ਐਨ ਤਸੱਲੀਆਂ ਕਰਾ ਕੇ ਦੇਵਾਂਗੇ ਜਿੱਥੋਂ ਆਈ ਹੈ ਡੈਰੀ 'ਚ ਝੋਟੀ।
ਠੀਕ ਹੈ ਗੱਲ। ਕਾਲਾ ਕਹਿੰਦਾ ਸ਼ੀਲੂ ਵਾਂਗੂ ਕਰੀ ਤਸੱਲੀਆਂ ਕਰਾ ਕੇ ਕਰਾਏ ਕੰਮ ਜਮਾ ਓਏ।
ਹਾਂ ਹਾਂ, ਖੜ ਜਾ ਖੜ ਵੀਰੇ, ਝੋਲੇ ਦੱਸ ਰਹੀ ਹੈ, ਜਿਹੜੀ ਥੱਲੋਂ ਥੱਲੀ ਝੋਲ ਹੈ ਉਹੀ ਦੱਸ ਰਹੀ।
ਤੇ ਬਾਕੀ ਝੋਲ ਤਾਂ ਚੰਗੀ ਆ ਲੇਵੇ ਚ ਹਨਾ। ਕਮਾਲਾ ਕਮਾਲਾ ਕਿਹੜਾ ਹੋਰ ਕਮਾ ਇਹਨੂੰ, ਐ ਨੂੰ ਐ ਨੂੰ ਕਮਾ ਲਾ, ਇੱਥੇ ਜੇ ਰੋਕ ਲਈ ਥੋੜਾ। ਮੱਝਾਂ ਦਾ ਬਾਹਲਾ ਕਰਦੀ ਆ, ਮੱਝਾਂ ਕਨੀ ਜਾਂਦੀ ਆ ਨਾ।
ਖੜ ਜਾ। ਹੂੰ, ਥੋੜੇ ਮਾਲ ਚੋਂ ਬਹੁਤ ਆਈ ਹੈ, ਡੈਰੀ ਚੋਂ ਆਈ ਹੈ।
ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਪੋਲੀ ਹੋ ਗਈ ਨਾ।
ਪੋਲੀ ਜਮਾ ਆ।
ਹਾਂ,
ਕੱਦ ਸੱਜਣੋਂ ਚੰਗਾ, ਕੱਦ ਨਹੀਂ ਕਹਿ ਸਕਦੇ ਵੀ ਛੋਟੀਆਂ ਚ ਆਉਂਦਾ।
ਖੜ ਜਾ ਯਾਰ, ਬਹਿ ਜਾ।
ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਤੇ ਝੋਲ ਥੱਲਿਓਂ ਬਾਲੀ ਰੱਖਦੀ ਆ, ਜਦੋਂ ਇੱਥੋਂ ਘਮਾਵੇਂਗਾ ਨਾ, ਇੱਥੋਂ ਗਹਿਰੀ ਮਾਰਦੀ ਕੈਮਰਾ ਪਛਾਣ ਤੋਂ ਝੋਲ ਝੂਲ ਕਰਾ ਦੀ ਚੈੱਕ। ਝੋਲ ਚੰਗੀ ਰੱਖਦੀ ਆ। ਥਣਾ ਦੀ ਬਾਈ ਕਹਿੰਦਾ ਪਾਸ ਕਰਾ ਦਾਂਗੇ। ਇਹਦੇ 'ਚ ਇਹ ਫਾਇਦਾ ਹੋ ਜੂਗਾ, ਇੱਕ ਤਾਂ ਤੁਹਾਨੂੰ ਚਬਾਈ ਦਾ ਪਤਾ ਲੱਗ ਜੂ ਪੋਲੀ ਟੈਟ ਦਾ, ਤੇ ਦੂਜੀ ਗੱਲ ਇਹ ਹੋ ਜੂਗੀ ਵੀ ਥਣ ਵੱਧ ਘੱਟ ਵਾਲਾ ਕੰਮ ਜਾ ਨਿਕਲ ਜੂ।
ਇੱਕ ਹੋਰ ਹੈ GuRi, ਜਿਹੜੇ ਦੇ ਝੋਲੇ ਹੋ ਗਈ ਉਹਦੀ ਲੇਵਾ ਬਣੂ ਨਾ, ਝੋਲੇ ਭਰੂਗੀ ਫੇਰ ਇਹ ਹੈ ਗਾਂ ਵਾਂਗੂ।
ਠੀਕ ਠੀਕ ਆ ਗੱਲ ਆ। ਤੰਗ ਨਾ ਕਰ ਜਿਆਦੇ। ਪੈਸੇ ਕਿੰਨੇ ਇਹਦੇ? ਆ ਜਾ ਉਰਲੇ ਬੰਨੇ ਆ ਜਾ।
ਪੈਸੇ ਤਾਂ ਪਚਾਨਵੇਂ ਹਜ਼ਾਰ ਰੁਪਏ, ਪਚਾਨਵੇਂ ਹਜ਼ਾਰ ਰੁਪਏ ਨਾਲ ਲੈਣੀ ਹੀ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਵਧੀਆ ਮਾਨਤਾਨ ਕਰ ਦਾਂਗੇ।
ਹੈਂ, ਜੇ ਉਹਦੇ ਨਾਲ ਹੀ ਲੈਣੀ ਹੋਈ ਕਿਸੇ ਨੇ ਹੂੰ ਕਿੰਨਾ ਕਰਾਂਗੇ, ਕਿੰਨੇ ਡਾ ਦਾਂਗੇ ਜੇ ਉਹਦੇ?
ਕੱਲੀ ਚੋਂ ਵੀ ਕਰ ਦਾਂਗੇ ਯਾਰ, ਜੋੜੇ ਚੋਂ ਵੀ ਕਰ ਦਾਂਗੇ।
ਕੱਲੀ ਦਾ ਫਿਕਸ ਹੀ ਕਰਦੇ ਯਾਰ, ਜਮੀ ਨਿਬੇੜ ਜਮੀ ਪੂਰੇ ਦੀ, ਛੋਟ ਮਰਜ਼ੀ ਦੀ
ਫਿਕਸ ਜਮੀ ਹੈ ਨਾ, ਨੱਬੇ ਦੀ ਦੇ ਦਾਂਗੇ ਐ ਨਾ। ਬਸ ਛੋਟੇ ਹੋ ਗਈ ਹੁਣ, ਪੰਜ ਹਜ਼ਾਰ ਪਚਾਨਵੇਂ ਮੰਗਿਆ।
ਆ। ਛੋਟ ਤਾਂ ਸੌਦੇ ਚੋਂ ਕਰਨੀ ਪੈਂਦੀ ਐ।
ਚਲੋ ਉਹ ਤਾਂ ਸੌ ਖੰਡ ਨਾਲ ਕੀ ਹੁੰਦਾ।
ਹਾਂ ਯਾਰ ਪੰਜ ਸੌ ਕਰ ਦਾਂਗੇ ਯਾਰ ਛੋਟ, ਕੋਈ ਗੱਲ ਨਹੀਂ। ਇਹਦੇ ਸੱਜਣ ਨੇ ਲੈਣੀ ਹੋਈ ਨਾ, ਛੋਟ ਨਾਲ ਡੰਗਰ ਨਾ ਮਹਿੰਗਾ ਹੋਵੇ ਨਾ ਸਸਤਾ ਹੋਵੇ।
ਚੱਲ ਛੋਟ ਦਾ ਤਾਂ ਕੋਈ ਗੱਲ ਨਹੀਂ ਹੈਗੀ। ਨਹੀਂ, ਛੋਟ ਆਪਾਂ ਕਦੇ ਵੀ ਨਹੀਂ ਕਰਿਆ ਹੈਗਾ ਵੀ ਛੋਟ ਪਿੱਛੇ ਤਾਂ।
ਤੇ ਬਾਕੀ ਗੱਲ ਦੱਸ ਦੇਣਾ, ਢਾਂਚਾ ਮੱਝ ਦਾ ਬਾਹਲਾ ਮਜ਼ਬੂਤ ਆ। ਜਿਹੜਾ ਭਰਾ ਕਹਿੰਦਾ ਵੀ ਆਪਾਂ ਯਾਰ ਬੱਚੇ ਬੁੱਚੇ ਚੰਗੇ ਲੈਣੇ ਆ, ਸੀਮਨ ਲਾ ਕੇ ਮੱਝ ਸਹੀ ਰਹੂਗੀ ਜਿਹਨੇ ਬੱਚੇ ਲੈਣੇ ਆ ਇਹ ਤੋਂ।
ਚੈੱਕ ਕਰਾਈਏ ਵੀਰੇ, ਅਗਲਾ ਕਰਾ ਕੇ ਲੈ ਜੇ ਫਿਰ ਐ ਨਾ
ਹਾਂ ਇੱਥੋਂ ਚੈੱਕ ਕਰਾ ਕੇ ਲੈ ਜਾ ਕਰੋ, ਫਿਰ ਬਾਅਦ ਚੋਂ ਰੌਲੇ ਜਿਹੇ ਵਾਲਾ ਕੰਮ ਨਹੀਂ ਹੁੰਦਾ ਹਨਾ ਵੀ ਯਾਰ ਇਹ ਮਹੀਨਾ ਵੱਧ ਕੱਢ ਗਈ ਜਾਂ ਖਾਲੀ ਨਿਕਲ ਗਈ, ਉਹ ਕੰਮ ਨਹੀਂ ਹੁੰਦਾ।
ਨਾ ਐਨ ਤਸੱਲੀ ਕਰਾ ਕੇ ਲੈ ਜੇ, ਕੋਈ ਗੱਲ ਨਹੀਂ। ਹਾਂ ਹਾਂ ਹਾਂ, ਕੋਈ ਹੂੰ।
ਤੇ ਹੁਣ ਗਰੀ ਆਏ ਤੇ ਮਾਰਦੀ ਕੈਮਰਾ ਓਏ, ਆਹ ਖਾਸੀ ਵੱਡੀ ਆ ਹਨਾ, ਇਹ ਇੱਥੋਂ ਦਿਖਾ ਦੀ।
ਇਹਦਾ ਵੀਰੇ ਜਾਨਵਰ ਡਾਇਮੰਡ ਹੈ।
ਇਹਦਾ ਆ ਸਮੁੰਦਰੀ ਜਹਾਜ਼ ਹੀ ਹੈ ਤਾਂ ਨਾ,
ਜਾਨਵਰ ਦਾ ਦੇਖਿਆ ਯਾਰ ਆਪਾਂ ਜੇ ਹੁਣ ਦੇ ਟਾਈਮ 'ਚ ਤਿੰਨ ਚਾਰ ਲੱਖ ਦੀ ਝੋਟੀ ਹੈ, ਮਗਰ ਕੱਟੀ ਹੈ ਵੀਰੇ।
ਮਗਰ ਕੱਟੀ ਆ। ਤਾਂ ਤੋਰ ਕਾਲੇ ਖੋਲ ਕੇ ਫਿਰ ਜਿੰਨੇ ਪੈਸੇ ਕਾਲਾ ਇਹਦੇ ਅੱਜ ਮੰਗੂਗਾ ਨਾ ਮੱਝ ਦੇ, ਮੰਨ ਲਿਓ ਵੀ ਦੁੱਗਣਿਆਂ ਦੇ ਨੇੜੇ ਲਾ ਦੂਗੀ।
ਦੋਗੁਣੇ ਕਿਹੜੇ ਤਿੱਗਣੇ ਕਿਹੜੇ ਨਾ ਕਰਜੇ ਵੀਰੇ।
ਇਹ ਘੁਮਾ ਦੇ ਇੱਥੋਂ।
ਸੂਆ ਕਾਲੇ ਦਾ ਵੱਡੀ ਫੁੱਲ ਕਹਿ ਸਕਦੇ ਆ ਨਾ, ਆ ਵੱਡੀ ਆ ਗਈ ਸੱਜਣੋ ਫੁੱਲ, ਸੂਆ ਦੂਜਾ ਤੇ ਢਾਂਚਾ ਵੀ ਮਜ਼ਬੂਤ ਆ ਗਿਆ, ਢਾਲੂ ਜੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਦੂਜਾ ਸੂਆ ਵੀਰੇ। ਹੂੰ ਵੀਰੇ ਐਡਾ ਜਾਨਵਰ ਛੇ ਛੇ ਦੀ ਆਪਾਂ ਕਹਿ ਤਾਂ ਦਿੰਦੇ ਆ, ਠੀਕ ਹੈ ਹਨਾ।
ਠੀਕ ਆ,
ਕੋਈ ਸਾਲੋਂ ਥਾਲੋਂ ਰਿਪੋ
ਆ ਲਿਆ ਲਿਆ ਲਿਆ।
ਚਬਾਈ ਚਬੂਈ ਦੀ ਬੱਚੇ ਦੇ ਕੱਟੀ ਦੀ ਮਿਲਦੀ ਹੈ ਵੀਰੇ।
ਓਕੇ, ਕਮਾ ਦੇ ਕੇਰਾਂ ਹੋਰ ਫਿਰ।
ਹਾਂ,
ਗੱਬਣ ਕਿੰਨੇ ਟਾਈਮ ਦੀ ਦੱਸਿਆ ਜੀ?
ਗੱਬਣ ਹੋ ਗਈ ਵੀਰੇ ਮਹੀਨੇ ਦੇ ਵਿੱਚ, ਹਜੇ ਚੈੱਕ ਚ ਆਉਂਦੀ ਨਹੀਂ ਹੈਗੀ, ਛਿੱਟਾ ਕੁਛ ਹੈ ਨਹੀਂ, ਤਰੀਕ ਨੋਟ ਕਰਾ ਦਾਂਗੇ।
ਮਹੀਨੇ ਦੇ ਅੰਦਰ। ਓਕੇ, ਉਹ ਕਿਸਮਤ ਅੱਗੇ।
ਹਾਂ, ਉਹ ਸਾਰਾ ਕੁਝ ਦੱਸਾਂਗੇ, ਜਿੱਥੋਂ ਆਈ ਹੈ ਉੱਥੇ ਦੀ ਰਿਪੋਰਟ ਦੇ ਦਾਂਗੇ।
ਠੀਕ ਆ ਗੱਲ, ਠੀਕ ਹੈ। ਤਾਜੀ ਦੀ ਕੀ ਰਿਪੋਰਟ ਹੈ
ਹਾਂ, ਜਿਵੇਂ ਤਾਜੀ ਦੀ ਵੀਰੇ ਸਤਾਰਾਂ ਕਿਲੋ ਦੀ ਰਿਪੋਰਟ ਹੈ, ਅੱਜ ਹੁਣ ਗਿਆਰਾਂ ਕਿਲੋ ਹੋਣਾ, ਦਸ ਕਹਿ ਕੇ ਦੇਵਾਂਗੇ, ਪੌਣੇ ਦਸ ਦੀ ਵੀ ਓਟ ਹੋਏ ਐਂ ਦਸ ਵੀਰੇ ਨੈਟ ਹੋਊਗਾ, ਪੰਜ ਪੰਜ ਕਿਲੋ ਦੋਏ ਟਾਈਮ।
ਅੱਜ? ਕਿੰਨਾ ਹੋਊ? ਦਸ ਪੂਰਾ ਪੂਰਾ ਬੰਦਾ ਚਾਹੇ ਟਾਈਮ ਦੋ ਟਾਈਮ।
ਦੰਦੋਂ ਛਿੱਗੀ ਹਜੇ, ਛੇ ਦੰਦ,
ਛੇ ਦੰਦ ਉਰੇ ਜੇ ਖੜਾ ਕਮਾ ਕੇ ਥੋੜੀ ਉਰਾਂ ਨੂੰ ਕਰ ਲੈ, ਉਰਾਂ ਨੂੰ ਤੇ ਫੇਸ ਕਰਦੇ ਗੈਰੀ ਕਨੀ, ਕੈਮਰੇ ਕਨੀ। ਇਹ ਇੱਥੇ ਕਰਦੇ ਫੇਸ, ਇੱਥੇ ਰੋਕ ਲਾ, ਇਹ ਇੱਥੋਂ ਮਾਰਦੀ ਗੈਰੀ ਕੈਮਰਾ ਓਏ। ਨਾਲ ਤਾਂ ਵੱਡੀ ਦਾ ਆਈਡੀਆ ਹੋ ਜਾਊਗਾ, ਛੋਟੀ ਭਰਾ ਕੋਈ ਮੰਨੇ ਨਾ। ਚਬਾਈ ਵੀ ਕਾਲੇ ਕਿਵੇਂ ਰਹੂਗੀ?
ਓਕੇ। ਮੋਟਾ ਚੋਣ ਹੋਊਗਾ ਉਂਗਲ ਵਰਗਾ ਵੀਰੇ।
ਪੋਲੀ ਕਮਾ ਲਾ ਕੇਰਾਂ ਹੋ ਰਿਹਾ ਇਹਨੂੰ ਫਿਰ। ਮਗਰ ਕੱਟੀ, ਕੱਟੀ ਦੀ ਮਿਲਦੀ ਆ।
ਨਾਂਗਰ ਕੱਟੀ ਵੀਰੇ, ਕੱਟੀ ਦੇ ਬੱਚੇ ਦੀ ਮਿਲਦੀ ਦੋਏ ਟਾਈਮ।
ਠੀਕ ਆ ਗੱਲ।
ਹੂੰ
ਪੈਸੇ ਕਿੰਨੇ ਫਿਰ?
ਪੈਸੇ ਲਵਾਂਗੇ ਇੱਕ ਪੰਦਰਾਂ ਵੀਰੇ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਜੇਬ 'ਚ ਪਾਵਾਂਗੇ ਜਮੀ ਇੱਕ ਲੱਖ ਦਸ ਹਜ਼ਾਰ ਰੁਪਈਆ।
ਹੂੰ, ਜੇਬ ਚ ਪਾਉਣ ਵਾਲੇ ਆ। ਬਣ ਗਈ ਨਾ ਗੱਲ ਹੁਣ।
ਹਾਂ,
ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਕਹਿ ਰਹੀ ਬਾਈ ਕਹਿੰਦਾ ਲੈਣਾ, ਤੇ ਕੱਟੀ ਵੀ ਇਹਦੀ ਦਿਖਾਵਾਂਗੇ ਤੁਹਾਨੂੰ ਖੋਲ ਕੇ ਤੋਰ ਕੇ।
ਬੱਚੇ ਦੇ ਅੱਡ ਕੈਮਰਾ ਮਰਾਵਾਂਗੇ। ਕੋਈ ਇੱਕ ਹੋਰ ਦੇਖਾ, ਜੇ ਇੱਕ ਕੋਈ ਥੱਲੋਂ ਹੋਇਆ ਅੰਡ ਮੰਡ ਤਾਂ ਆਪਣੀਆਂ, ਕਈ ਵਾਰੀ ਨਾ ਪਤਾ ਕੀ ਹੈ ਵੀ ਪਾਸਾ ਹੋਵੇ ਹੋਰ ਹੋਵੇ, ਜਿਹੜਾ ਕੁਝ ਹੈਗਾ GuRi ਆਪਾਂ ਵੀਡੀਓ ਵਿੱਚ ਉਹੀ ਦਿਖਾਇਆ।
ਹਾਂਜੀ ਹਾਂਜੀ, ਕੱਟੀ ਖੋਲ।
ਕੋਈ ਧਾਰ ਧੂਰ ਛੱਡ ਕੇ ਜਾਂ ਕੋਈ ਜਿਵੇਂ ਮੰਡੀ ਦੇ ਕਈ ਮਿੱਤਰ ਬੈਲੀ ਪਾਸਾ ਪੂਸਾ ਬਣਾ ਕੇ ਲੈਂਦੇ, ਉਹ ਸੀਨ ਨਹੀਂ ਹੈਗਾ ਕੋਈ।
ਠੀਕ ਆ, ਠੀਕ ਆ। ਚਲੋ ਉਹ ਤਾਂ ਹਰੇਕ ਦਾ ਆਪੋ ਆਪਦਾ ਬਿਜ਼ਨਸ ਆ।
ਨਹੀਂ ਚਲੋ ਆਪਾਂ ਆਪਾਂ ਨਹੀਂ ਦੇਖੋ, ਮੈਂ ਆਪਾਂ ਵੀ ਚੱਲ ਉਹ ਚੀਜ਼ ਨਹੀਂ ਹੈਗੀ, ਕਈ ਵਾਰੀ ਡਰ ਕੇ ਕੋਈ ਨਾ ਆਪਣਾ ਬੱਚਾ ਲਿਆਉਂਦੇ।
ਠੀਕ ਆ ਗੱਲ। ਕੱਟੀ ਲਈ ਖੋਲ ਕੇ ਇਹਦੀ ਕੱਟੀ ਵੀ ਦਿਖਾ ਦੇ ਉਰੇ ਖੜਾ ਕੇ, ਗੀੜਾ ਜਿਹਾ ਕਢਾ ਦੀ, ਪਤਾ ਲੱਗ ਜੂ ਕਿੱਡੀ ਕਾ। ਤੇ ਨਾਲ ਹੀ ਬਾਈ ਕਹਿੰਦਾ ਕੱਟੀ ਦੇ ਦੇਣੀ ਆ, ਮਿਲਦੀ ਸੱਜਣੋਂ ਕੱਟੀ ਤੇ ਆ। ਦੁੱਧ ਅੱਜ ਬਾਈ ਕਹਿੰਦਾ ਹੈਗਾ ਗਿਆਰਾਂ ਲੀਟਰ ਤੇ ਦਸ ਲੀਟਰ ਨਿਬੜ ਜੂਗਾ ਕੰਮ ਜਿਹੜਾ ਆ ਕੇ ਦੂਜਾ ਬੰਦਾ ਵੀ ਚੋਊਗਾ।
ਇੱਕ ਹੋਰ ਦੇਖਿਆ ਰੈਡੀ ਝੋਟੀ ਦਾ, ਬੱਚੇ ਦੀ ਦੇਖ ਲੈ ਕਿੰਨੀ ਕੁ ਡਿਮਾਂਡ ਹੋਣੀ।
ਠੀਕ ਆ ਗੱਲ।
ਫਿਰ
ਆ ਨਾਲ ਆ ਗਈ ਕੱਟੀ। ਕਿੰਨਾ ਮੁੱਲ ਦੱਸਿਆ ਦੋਨਾਂ ਦਾ ਹੈ?
ਮੁੱਲ ਇੱਕ ਪੰਦਰਾਂ ਹੈ ਵੀਰੇ ਦਾ, ਇੱਕ ਦਸ ਦੀ ਦਾਂਗੇ। ਜੇ ਜੋੜਾ ਜਾਂਦਾ ਚੁੱਕਣਾ ਕੱਪਣਾ ਦਾ ਤਾਂ ਤਿੰਨ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਹੂੰ, ਨਾਲਾ ਕੱਟੀ ਤਾਂ ਦੇ ਦਾਂਗੇ ਤੇ ਮੈਂ ਕਹਦੇ ਬਾਅਦ ਚੋਂ ਵੀਹ ਕੱਟੀ ਦਾ ਅੱਡ ਲਊ ਹੈ।
ਇਕੱਠੀ ਦਾ ਦਊ ਜਾਊਗੀ ਜਾਊਗੀ ਨਾ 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 ਨਾਲ ਹੀ ਜਾਊਗੀ, ਇਕੱਠੀ ਬੱਚੇ ਦੀ ਮਿਲਦੀ ਹੈ ਵੀਰੇ।
ਨਾਲ ਹੀ ਜਾਊਗੀ ਆ, ਨਾਲ ਹੀ ਆ, ਨਾਲ ਹੀ ਆ ਕੱਟੀ ਜਾਊਗੀ ਤੇ ਮਿਲਦੀ ਬੱਚੇ ਤੇ ਆ। ਕੱਟੀ ਵੀ ਚੰਗੀ ਕੁਆਲਿਟੀ ਦੀ ਆ।
ਉਹ ਇੱਕ ਤੇਰੇ ਵਾਲੀ ਗੱਲ ਹੈਗੀ ਹੈ, ਜਿਹਨੂੰ ਜਦੋਂ ਦੁੱਧੋਂ ਹੋ ਗਈ ਵੀਹ ਹਜ਼ਾਰ ਦਾ ਬੱਚਾ ਬੱਚਾ ਯਾਰ।
ਠੀਕ ਆ ਗੱਲ। ਆ ਬੰਦੇ ਕਮਾ ਕੇ ਬਾਈ, ਲੈ ਨੰਬਰ ਬੋਲ ਦੇ ਕਾਲੀ ਤੇਰਾ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਤੇ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਆ। ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਤਿੰਨ ਪਸ਼ੂ ਦਿਖਾਤੇ ਬਾਈ ਕੋਲੋਂ, ਇੱਕ ਗੱਬਣ ਮੱਝ ਦਿਖਾਤੀ ਸੂਣ ਵਾਲੀ, ਦੂਜਾ ਸੂਆ ਝੋਟੀ, ਤੇ ਇੱਕ ਤੋਕੜ ਗੱਬਣ, ਤੇ ਇੱਕ ਬਾਈ ਕਹਿੰਦਾ ਆ ਗਈ ਮਹੀਨੇ ਕੁ ਦੀ ਗੱਬਣ ਤੇ ਮਗਰ ਆ ਗਈ ਕੱਟੀ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।